ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਇਸ ਟਾਈਮ ਮੈਂ ਮਨਜੀਤ ਮਨਦੀਪ ਬਾਈ ਦੇ ਘਰੇ ਮੌਜੂਦ ਆ ਮਿੱਤਰੋ, ਤੇ ਮਨਦੀਪ ਬਾਈ ਦੇ ਕੋਲੇ ਅੱਜ ਦੋ ਗਾਵਾਂ ਵਿਕਾਊ ਆ। ਦੋਵੇਂ ਜਾਨਵਰਾਂ ਦੀ ਡਿਟੇਲ ਆ ਜਿਹੜੀ, ਦੋਵਾਂ ਗਾਵਾਂ ਦੀ ਡਿਟੇਲ ਆ ਜਿਹੜੀ ਉਹ ਤੁਹਾਨੂੰ ਲੈ ਕੇ ਦੇਣੀ ਹੈ। ਇੱਕ ਤਾਂ ਕਾਲੀ ਗਾਂ ਤਾਜੀ ਸੂਈ ਬਿਲਕੁਲ ਮਿੱਤਰੋ, ਤੇ ਇੱਕ ਜਰਸੀ ਵੈੜ ਆ ਪਿਓਰ ਬਰੀਡ ਓਕੇ ਦੀ ਰਿਪੋਰਟ ਜਮਾ, ਮਗਰ ਵੱਛੀ ਵੀ ਮਿੱਤਰੋ ਟੌਪ ਬਰੀਡ ਦੀ, ਦੋਵਾਂ ਮਗਰ ਹੀ ਵੱਛੀਆਂ, ਉਹਦੇ ਮਗਰ ਥੋੜੀ ਜਿਹੀ ਉੱਚੀ ਬੱਚੇ ਦੇ ਵਿੱਚ ਆ ਗਈ ਤੇ ਇਹ ਬਿਲਕੁਲ ਤਾਜੀ ਆ। ਜਾਣਕਾਰੀ ਲੈਣੇ ਮਨਦੀਪ ਬਾਈ ਤੋਂ ਕੀ ਜਾਨਵਰ ਦੀ ਡਿਟੇਲ ਆ। ਜੋ ਮਨਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਸਾਰੇ ਵਧੀਆ ਜੀ, ਤੁਸੀਂ ਦੱਸੋ ਜੀ?
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਵਧੀਆ ਜੀ, ਵਧੀਆ।
ਚਲੋ ਸ਼ੁਕਰ। ਅੱਛਾ ਮਨਦੀਪ ਬਾਈ, ਅੱਜ ਜਾਨਵਰ ਦੋ ਆ ਹਨਾ?
ਹਾਂਜੀ, ਦੋ ਆ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਕਾਲੀ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੋ ਦਿਨ ਹੋ ਗਏ, ਅੱਜ ਦੂਜਾ ਦਿਨ ਇਹਨੂੰ ਸੂਈ ਨੂੰ, ਤੇ ਵੱਛੀ ਮਗਰ ਆਈ।
ਠੀਕ ਆ, ਵੱਛੀ ਮਗਰ ਹੈ।
ਹਾਂਜੀ, ਸੀਲ ਸਾਊ ਬਾਈ ਪੂਰੀ, ਤੇ ਭਲਾ ਨਿਆਣਾ ਲਾਓ ਭਲਾ ਨਾ ਪਾਓ, ਉਵੇਂ ਚੋਲੋ ਜੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਬੋਲਾ ਕਿੰਨਾ ਵੀਰੇ ਇਹਦੇ ਥੱਲੇ?
ਬੋਲਾ ਬਾਈ ਹੁਣ ਹੋਊਗਾ ਅੱਠ ਨੌ ਕਿਲੋ ਜੀ।
ਅੱਠ ਨੌ ਕਿਲੋ ਬੋਲਾ, ਦੁੱਧ ਦੇ ਦੂਗੀ ਚੌਦਾਂ ਪੰਦਰਾਂ ਕਿਲੋ ਬੈਠ ਹਨਾ?
ਹਾਂ, ਇੰਨਾ ਕੀ ਦਊ ਬਾਈ।
ਹਾਂ, ਗੋਲ ਮਟੋਲਾ।
ਹਾਂ ਹਾਂ ਬਾਈ, ਮਗਰ ਵੱਛੀ ਆ ਬਾਈ।
ਹੂੰ, ਵੱਛੀ ਆ ਗਈ ਮਗਰ ਵੀਰੇ। ਠੀਕ ਆ ਬਾਈ, ਠੀਕ ਆ। ਅੱਛਾ ਮਨਦੀਪ ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਹਾਂਜੀ, ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ, ਕਰ ਦਾਂਗੇ ਵੀਰੇ।
ਠੀਕ ਹੈ, ਮਾਣ ਤਾਣ ਕਰ ਦਾਂਗੇ ਵਿੱਚ। ਕੱਢੀ ਬਾਹਰੋਂ ਤੋਰੀ ਵੀਰੇ, ਖੋਲੀ ਭਰਾ। ਲੈ ਵੀ ਮਿੱਤਰੋ ਰੇਟ ਬਿਲਕੁਲ ਜਾਇਜ਼ ਕੀਤਾ ਬਾਈ ਨੇ ਇਹਦਾ। ਵੈੜ ਵੀ ਵੇਖ ਲਓ ਤੁਸੀਂ ਕਿੱਡੀ ਚੰਗੀ ਥਣ ਹਵਾਨੇ ਵਾਲੀ ਆ। ਹੂੰ, ਘਰੇ ਦੁੱਧ ਪੀਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ, ਤੁਸੀਂ ਦੇਖ ਸਕਦੇ ਆ। ਹੂੰ, ਦੇਖੋ। ਹੂੰ, ਆਹ ਹੋਇਆ ਨਾ ਆਰਡਰ, ਥਣ ਵੀ ਚੰਗਾ, ਲੇਵਾ ਵੀ ਚੰਗਾ, ਦੋਵੇਂ ਚੀਜ਼ਾਂ ਟਿਕਾਣੇ ਦੀਆਂ ਮਿੱਤਰੋ ਕਰਮ ਵਾਲੀ ਨੂੰ। ਹੂੰ, ਠੀਕ ਹੈ ਵੀਰੇ, ਅੱਜ ਦੂਜਾ ਦਿਨ ਸੂਈ ਨੂੰ ਬਾਈ?
ਹਾਂਜੀ, ਦੂਜਾ ਦਿਨ ਆ ਬਾਈ।
ਠੀਕ ਹੈ, ਦੂਜਾ ਦਿਨ ਅੱਜ ਸੂਈ ਨੂੰ, ਮਗਰ ਵੱਛੀ।
ਜੇ ਜੇਰ ਜੂਰ ਦੀ ਵੀਡੀਓ ਪਈ ਆਪਣੇ ਕੋਲ ਸਾਰੀ ਪਈ ਆ, ਤੇ ਉਵੇਂ ਸੀਲ ਸਾਊ ਆ ਬਾਈ।
ਬਸ ਠੀਕ ਹੈ ਵੀਰੇ, ਓਕੇ ਬਾਈ। ਲੈ ਬਾਈ, ਐਂ ਕਰਮ ਵਾਲੀ ਸੀਲ ਠੰਡੀ ਵੇਖ ਲਓ ਬਾਈ। ਹੂੰ, ਲੈ ਬਾਈ, ਜੈਲੀ ਪਾਣੋ ਬਹੁਤ ਆ ਹਨਾ।
ਹਾਂਜੀ, ਮੈਂ ਕਿਹਾ ਪੂਰੀ ਆ ਬਾਈ ਉਵੇਂ, ਬਾਕੀ ਧਾਰ ਧੂਰ ਵਧੀਆ ਬਾਈ ਉਵੇਂ,
ਹਾਂ, ਹੂੰ, ਦੂਜਿਆਂ ਦੇ ਮਾਰਦੇ ਵੀਰੇ। ਲੈ ਬਾਈ। ਹਾਂ, ਹੂੰ, ਨਹੀਂ ਠੀਕ ਆ ਯਾਰ।
ਹਜੇ ਤਾਂ ਪਸਮੀ ਨਹੀਂ ਉਵੇਂ ਬੈੜ। ਹਾਂਜੀ,
ਅੱਛਾ ਮਨਦੀਪ ਬਾਈ, ਇਹ ਬਵੰਜਾ ਹਜ਼ਾਰ ਤੋਂ ਲਾਡ ਪਿਆਰ ਕਰ ਦਾਂਗੇ ਥੋੜਾ ਬਹੁਤਾ?
ਕਰ ਦਾਂਗੇ ਬਾਈ, ਕਰਾਂਗੇ ਜ਼ਰੂਰ।
ਠੀਕ ਹੈ ਬਾਈ। ਅੱਛਾ ਦੋ ਨੰਬਰ ਤੇ ਜਰਸੀ ਜਿਹੜੀ ਬਾਈ?
ਇਹ ਬਾਈ ਇਹ ਥੱਲੇ ਹੈਗਾ ਬਾਈ ਤੇਰਾਂ ਕਿਲੋ ਦੁੱਧ ਆ ਜੀ, ਬਾਰਾਂ ਤੇਰਾਂ ਕਿਲੋ ਮੈਂ, ਤੇ ਇਹਦੇ ਮਗਰ ਵੱਛੀ ਆ ਬਾਈ।
ਠੀਕ ਆ, ਠੀਕ ਆ,
ਅਗਲਾ ਸੂਆ ਢਾਈ ਮਹੀਨੇ ਦਾ ਲਾ ਲੇ, ਤਿੰਨਾਂ ਦਾ ਲਾ ਲੇ ਹਨਾ, ਆਪਾਂ ਗਾਰੰਟੀ ਫੇਰ ਦੇਵਾਂਗੇ ਜੇ ਆਪਣੇ ਕੋਲੇ ਸੂਈ ਹੋਵੇ ਤਾਂ ਜੀ।
ਹਾਂ ਠੀਕ ਆ ਬਾਈ, ਸਹੀ ਗੱਲ ਆ ਬਾਈ। ਹਾਂ
ਇਹ ਨਾ ਬਾਈ ਜਦੋਂ ਲੈ ਕੇ ਆਂਦੀ ਸੀ, ਇਹ ਥਣ ਦੇ ਉੱਤੇ ਪਿਛਲੇ ਝਰੀਟ ਜਿਵੇਂ ਲਾਉਣ ਲੱਗੇ ਵੱਜ ਗਈ ਸੀਗੀ, ਉਹਦੇ ਕਰਕੇ ਹੁਣ ਜਿਵੇਂ ਉਹਦਾ ਪੀੜ ਮਨਾਉਂਦੀ ਉਹ ਥਣ ਦੀ, ਹੋਰ ਇਹਨੂੰ ਕੋਈ ਨਹੀਂ ਗੀ ਬਾਈ।
ਠੀਕ ਆ ਵੀਰੇ, ਠੀਕ ਆ,
ਦੋ ਦੰਦ ਵਹਿੜ ਹਜੇ,
ਠੀਕ ਆ। ਦੁੱਧ ਉਹਨਾਂ ਹੁਣ ਕਿੰਨਾ ਦੁੱਧ ਤਿਆਰ ਆ ਵੀਰੇ?
ਹੁਣ ਬਾਈ ਤੇਰਾਂ ਕਿਲੋ ਹੋਊਗਾ ਜੀ, ਤੇ ਦੋ ਦੰਦ ਆ ਬਾਈ, ਉਹਦਾ ਦਰਦ ਮਨਾਉਂਦੀ ਬਾਈ।
ਤੇਰਾਂ ਕਿਲੋ ਦੁੱਧ ਤਿਆਰ ਆ। ਚੋਣ ਚ ਉਵੇਂ ਚੋਣ ਨੂੰ ਠੰਡੀ ਸੀ, ਹੁਣ ਦਰਦ ਮਨਾਉਂਦੀ ਥੋੜਾ ਜਿਹਾ ਹਨਾ।
ਆਪਾਂ ਦੋ ਡੰਗ ਚੋ ਕੇ ਲਿਆਏ, ਦੰਦ ਦਿਖਾ ਦੀ ਬਾਈ, ਇਹ
ਹਾਂ, ਵੱਛੀ ਬਹੁਤ ਸੋਹਣੀ ਆ ਯਾਰ ਹਨਾ।
ਹਜੇ ਦੋ ਦੰਦ ਆ ਬਾਈ, ਪਹਿਲਣ ਵੈੜ ਸੂਈ ਆ ਜੀ, ਉਵੇਂ ਸੀਲ ਸਾਊ ਆ ਜੀ।
ਹੂੰ ਹੂੰ, ਕੱਢੀ ਬਾਹਰ ਨੂੰ ਵੀਰੇ ਮਾੜਾ ਜਿਹਾ ਇਹਨੂੰ। ਹੂੰ, ਠੀਕ ਆ ਬਾਈ, ਓਕੇ ਆ ਜਾਵਾਂ। ਲਾਲ ਰੰਗ ਦੀ ਆ ਹੈਂ।
ਵੈੜ ਦੀ ਬਿਊਟੀ ਬਾਡੀ ਕਿੱਡੀ ਚੰਗੀ ਹੈ ਹਨਾ ਬਾਈ?
ਮੈਂ ਕਿਹਾ ਸਾਰੇ ਪਾਸੇ ਚੰਗੀ ਵੇ।
ਫੇਸ ਕੁਆਲਿਟੀ ਕਿੱਡੀ ਚੰਗੀ ਹੈ ਬੱਚੀ ਦੀ।
ਉਹ ਨਾ ਗੱਡੀ ਪੈਕਅਪ ਸੀ ਬਾਈ, ਆਪਣੇ ਇੱਥੇ ਲੱਗੀ ਨਹੀਂ ਓਏ, ਤੇ ਉਹ ਕਿਤੇ ਲਾਉਣ ਲੱਗਾ ਬੰਦਾ ਤੇ ਕਰ ਗਿਆ ਉਹ ਚੱਕਰ ਵੀ।
ਹੂੰ ਹੂੰ
ਉਹ
ਐ ਹੋ ਜਾਂਦਾ ਨਾ, ਆਪ ਕਈ ਵਾਰੀ ਬਾਹਰ ਹੋ ਜਾਂਦਾ, ਲਾਉਣ ਲੂਣ ਦੇ ਨਕਲ ਹੀ ਹੋ ਜਾਂਦੀ ਯਾਰ।
ਆਪ ਹੈ ਨਹੀਂ ਸੀ ਬਾਈ, ਉਵੇਂ ਲਾ ਕੇ ਬੰਨ ਗਿਆ ਉਹ। ਉਹ ਤਾਂ ਆ ਕੇ ਵੇਖਿਆ ਬਾਈ।
ਹੂੰ ਹੂੰ
ਹੁਣ ਉਹ ਆਰਾਮ ਤਾਂ ਆਉਂਦਾ ਜਾਂਦਾ, ਪਰ ਥੋੜਾ ਮਨਾਉਂਦੀ ਹੈ ਬਾਈ ਉਹਦਾ।
ਹੂੰ ਪਰ ਐਂ ਵੀ ਹੁਣ ਦੋ ਅਗਲਾ ਕਹੂਗਾ ਜਿੰਨਾ ਹਿੱਲਦੀ ਆ ਹਨਾ।
ਉਵੇਂ ਬਾਈ ਇਹ ਜਾਤ ਬਰੀਡ ਤਾਂ ਹੈ ਨਹੀਂ ਹਿੱਲਣ ਵਾਲੀ, ਹੁਣ ਜੇ ਦਰਦ ਆ ਤਾਂ ਉੱਥੇ ਤਾਂ ਬਾਈ ਹਿੱਲਣਾ ਹੀ ਇਹਨੇ।
ਹਾਂ ਹੂੰ ਗਾਂ ਹੀ ਦੱਸਦੀ ਹੈ ਯਾਰ, ਵੈੜ ਹੀ ਦੱਸਦੀ ਹੈ ਬਾਈ। ਦੁੱਧ ਤਾਂ ਤੇ ਚੌਦਾਂ ਪੰਦਰਾਂ ਦੇਈ ਜਾਊ ਖੁੱਲਾ ਡੁੱਲਾ ਬਾਈ।
ਹਾਂਜੀ ਹਾਂਜੀ, ਆਰਾਮ ਨਾਲ ਬਾਈ, ਆਰਾਮ ਨਾਲ।
ਹੂੰ ਅੱਛਾ, ਚੋਣ ਚ ਮੰਨ ਲਾ ਚੋਣ ਚਾਣ ਕਿਵੇਂ ਲੱਗਾ ਬਾਈ?
ਬਾਈ ਚੋਣ ਚਾਂ ਤਾਂ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਗਾ, ਬਸ ਇੱਕ ਸਿਰਫ ਉਹ ਥਣ ਦੀ ਪੀੜ ਮਨਾਉਂਦੀ ਹੈ।
ਹਾਂ, ਪੀੜ ਮਾਉਂਦੀ ਉਹ ਤਾਂ ਚੱਲ ਹੋ ਜੂ ਇੱਕ ਅੱਧੇ ਦਿਨ ਚ,
ਜਦੋਂ ਆਪਾਂ ਦੂਜੇ ਚੋਲੇ ਜਦੋਂ ਉਹਨੂੰ ਹੱਥ ਲਾਇਆ ਉਹਦੀ ਪੀੜ ਮਨਾਊਗੀ, ਦੂਜਿਆਂ ਤੋਂ ਨਹੀਂ ਹਿਲਦੀ ਜੀ।
ਦੂਜਿਆਂ ਤੋਂ ਨਹੀਂ ਹਿਲਦੀ। ਠੀਕ ਆ ਬਾਈ, ਠੀਕ ਆ ਵੀਰੇ। ਅੱਛਾ, ਇਹ ਤਾਂ ਇਹਦਾ ਰੇਟ ਕੀ ਰਹੂਗਾ ਲਾਲ ਦਾ ਬਾਈ?
ਇਹ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਬਾਈ, ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ ਮਾਣ ਤੇਰਾ ਖੁੱਲਾ ਕਰ ਦਾਂਗੇ।
ਖੁੱਲਾ ਡੁੱਲਾ, ਖੁੱਲਾ ਡੁੱਲਾ ਬਾਈ।
ਠੀਕ ਆ ਬਾਈ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਵੀਰੇ ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ, ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ ਬਾਈ,
ਹੂੰ ਇੱਕ ਵਾਰੀ ਹੋਰ ਬੋਲ ਦੀ ਵੀਰੇ। ਜੀ। ਠੀਕ ਆ ਬਈ। ਲੈ ਵੀ ਮਿੱਤਰੋ, ਦੋਵੇਂ ਤੁਹਾਡੇ ਕੰਮ ਦੀਆਂ ਵੱਛੀਆਂ, ਦੋਵੇਂ ਤੁਹਾਡੇ ਟਿਕਾਣੇ ਦੀਆਂ ਵੱਛੀਆਂ, ਕਿਉਂਕਿ ਮਗਰ ਵੀ ਵੱਛੀਆਂ ਆ ਗਈਆਂ ਬਾਈ। ਇਹ ਦੋ ਨਹੀਂ, ਇਹ ਚਾਰ ਜਾਣੀਆਂ ਵਾ ਤੁਹਾਡੇ ਘਰੇ, ਤੇ ਇੱਕ ਨਹੀਂ, ਇਹ ਦੋ ਜਾਣੀਆਂ ਵਾ, ਕਿਉਂਕਿ ਮਗਰ ਵੱਛੀ ਆ ਜਿਹੜੀ ਮਿੱਤਰੋ ਵੀ ਬਣੀ ਹੁੰਦੀ ਆ। ਥਣ ਚੰਗੇ ਲੱਗੇ ਹੋਏ ਆ, ਚੋਣ ਚੰਗਾ ਵਾ, ਨਵਾਂ ਹਾਣ ਆ, ਸੋਹਣੀਆਂ ਸੁਨੱਖੀਆਂ ਗੋਲ ਮਟੋਲ ਵਹਿੜਾਂ ਦੋਵੇਂ ਮਿੱਤਰੋ, ਬਾਹਲੇ ਕੱਦ ਕਾਠ ਵਾਲੀਆਂ ਨਹੀਂ, ਬੁੱਕਲ ਜਿਹੇ ਵਾਲੀਆਂ ਵਹਿੜਾਂ ਵੀ। ਮੰਨ ਲਾ ਵਧੀਆ ਪੱਠੇ ਪਾਓ ਤੇ ਦੁੱਧ ਚੋਈ ਜਾਓ ਕਰਮ ਵਾਲੀਆਂ ਨੂੰ, ਕਿਉਂਕਿ ਇਹ ਚੀਜ਼ ਨੂੰ ਤੁਸੀਂ ਲੈਣਾ ਵੀ ਪਸੰਦ ਕਰਦੇ ਆ ਮਿੱਤਰੋ। ਅੱਛਾ ਵੀਰੇ, ਨੰਬਰ ਕਿੰਨਾ ਆ ਗਿਆ ਮਨਦੀਪ ਬਾਈ ਆਪਣਾ?
ਅਠਾਨਵੇਂ ਪੰਜ ਸੌ ਪੰਜਾਹ ਜੀ ਅਠਾਹਠ ਡਬਲ ਜ਼ੀਰੋ ਇੱਕ ਜੀ।
ਹੂੰ ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ ਹਨਾ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ।
ਹਾਂਜੀ ਬਾਈ।
ਕੋਟ ਕਰੋੜ ਖੁਰਦ ਉਰਫ ਕੋਟਲਾ।